ਜੀ ਇਥੇ ਚੰਦਵਾਨ ਪਿੰਡ ਚ ਚੇਤੋ ਇਲਾਕੇ ਚ ਇੱਕ ਜਿਹੜਾ ਸਟਿੰਗ ਸਰਪੰਚ ਹੈ ਕੁਲਦੀਪ ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਥੇ ਰਹਿ ਉੱਥੇ ਉਹਦੇ ਘਰੇ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਅ ਜਦੋਂ ਕੀਤਾ ਉਸ ਤੋਂ ਬਾਅਦ ਇਹ ਕੁਲਦੀਪ ਥੇ ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ ਉਹ ਇੱਥੇ ਆ ਕੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਕੇ ਉੱਥੇ ਬਹਿ ਗਿਆ ਪੁਲਿਸ ਨੇ ਇਹਦੇ ਨਾਲ ਲਿੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅਸੀਂ ਕਾਨੂੰਨ ਦੇ ਮੀ ਫਿਸਾਬ ਨਾਲ ਕਾਰਵਾਈ ਕਰਾਂਗੇ ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ ਐਂ ਦੇ ਅਟੈਕਡ ਦਾ ਪੁਲਿਸ ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ ਉੱਥੇ ਈਟ ਪਟਿਆ ਨਾਲ ਉਹਨਾਂ ਨੇ ਵਾਰ ਕੀਤਾ ਔਰ ਫਿਰ ਉਹਦੇ ਹੀ ਰਿਸਪਾਂਸ 'ਚ ਅਸੀਂ ਸਾਰੇ ਜੀਓਜ਼ ਐਸਐਚਯੂਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ 'ਚ ਵਿਘਨ ਪਾਉਂਦਾ ਹੈ ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟਾਪ ਮੋਸਟ ਪ੍ਰਾਇਰੀਟੀ ਹੈ ਵੀ ਵਿਲ ਆਈਡੈਂਟੀਫਾਈ ਈਚ ਐਂਡ ਐਵਰੀ ਪਰਸਨ ਹੂ ਵਾਸ ਇਨਵੋਲਡ ਇਨ ਥਿਸ ਅਟੈਕ ਔਰ ਟ੍ਰਾਈਿੰਗ ਟੂ ਅਟੈਕ ਦ ਪੁਲਿਸ ਪਾਰਟੀ ਐਂਡ ਵੀਲ ਰਾਉਂਡ ਹਿਮ ਅਪ ਐਂਡ ਪੁਟ ਥੈਮ ਅੰਡਰ ਕਾਨੂੰਨ ਪਰਸਨ ਨੂੰ ਕਿਆ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ ਪਰਸਨ ਨੂੰ ਕੋਈ ਪਹਿਲਾਂ ਕਿਆ ਸੀ ਜਲਦੀ ਜੀ ਦੇਖਿਓ ਇਹ ਇੱਕ ਇਨਕੀ ਤਰਫ ਸੇ ਇੱਕ ਪਥਰਾਵ ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ ਤੁਸੀਂ ਸਾਰੇ ਹੀ ਉੱਥੇ ਸੀ ਐਂਡ ਆਲ ਦਾ ਸੀਨੀਅਰ ਆਫੀਸਰਸ ਵੀ ਰੀਚ ਦਾ ਸਪੌਟ ਇਮੀਡੀਏਟਲੀ ਇਨਕਲੂਡਿੰਗ ਮੀ ਐਂਡ ਵੀ ਹੈਵ ਰਾਉਂਡਡ ਅਪ ਮੋਸਟ ਆਫ ਥੈਮ ਔਰ ਜਿੰਨੇ ਰਹਿ ਗਏ ਨੇ ਦੋ ਚਾਰ ਅਸੀਂ ਉਹਨਾਂ ਨੂੰ ਵੀ ਫੜ ਲਿਆ ਹਾਂ ਕਿੰਨੇ ਕਿ ਮੁਲਾਜ਼ਮੇ ਇੰਜਰ ਹੋਏ ਜੀ ਫੀਮੇਲ ਕੋਈ ਕਿੰਨੇ ਇੰਜਰ ਪੁਲਿਸ ਕਰਮੀਆਂ ਵੀ ਜ਼ਖਮੀ ਹੋਏ ਕਹਿੰਦੇ ਜੀ ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ ਉਹਨਾਂ ਦਾ ਅਸੀਂ ਐਮ ਐਲ ਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਕਿੰਨੇ ਕਿ ਮੁਲਾਜ਼ਮੇ ਕਿੰ but yes we have been able to timely prevent any major incident aur sada response bahut swift si hai aur bahut hi ek decisive action si we want to send a message ki public order nu asi kharab nahi honna ghatna nizam wala nu kinna kinnu kabu kita hun tak ji that is yet to be verified but jinne bhi banda utthe si ode vichon maximum already phade gaye ne unna nu kalle kalle nu asi book karange jade baki reh gaye na unnu video se identify karke unnu bhi round up sahi hai ji hun sahi hai bilkul theek hai ji it's completely peaceful thank you thank you